ਲਓ ਜੀ ਮਿੱਤਰੋ, ਅੱਜ ਫਾਰਮ ਤੇ ਕਰ ਰਹੇ ਆ ਬਈ ਜਿਹੜੀਆਂ ਹੀਫਰਾਂ ਨੇ ਉਹਨਾਂ ਦਾ ਟਰੀਟਮੈਂਟ ਹਨਾ। ਆ ਦੇਖੋ ਇੱਧਰ ਆਪਣੇ ਕੋਲੇ ਹੀਫਰ ਹੈਗੀ ਹੈ ਤੇ ਇਹਨਾਂ ਦਾ ਅੱਜ ਟਰੀਟਮੈਂਟ ਕਰ ਰਹੇ ਆ ਫਾਰਮ ਤੇ। ਕੀ ਕੀ ਕਰ ਰਹੇ ਆ ਦੱਸਦੇ ਆ ਤੁਹਾਨੂੰ ਸਾਰੀ ਗੱਲਬਾਤ। ਤੇ ਆਹ ਦੇਖੋ ਇੱਧਰ ਬਾਈ ਲੱਗਿਆ ਹੋਇਆ, ਆਪ ਹੀ ਲੱਗਿਆ ਹੋਇਆ ਸਾਰਾ ਕੰਮ ਕਰਨ। ਤੇ ਆਹ ਦੇਖੋ ਇੱਧਰ ਪਈ ਆ ਬਰਫ਼ ਤੇ ਆਹ ਪਿਆ ਬਾਈ ਉਹ ਇੰਜੈਕਸ਼ਨ ਦਿਖਾਉਣੇ ਆ ਤੁਹਾਨੂੰ ਆਪਾਂ। ਇਹ ਹੈਗੀ ਆ ਬਾਈ ਬਰਸੱਲਾ, ਜਿਹਨੂੰ ਬਰੂਸੀਲੋਸਿਸ ਕਹਿੰਦੇ ਨੇ, ਉਹ ਤੋਂ ਬਚਾਅ ਵਾਸਤੇ ਇੰਜੈਕਸ਼ਨ ਇਹਦੀ ਜਿਹੜੀ ਹੈਗੀ ਆ ਸਬ ਕੱਟ ਲੱਗਦਾ ਇਹ। ਆ ਦੇਖੋ ਸਬ ਕੱਟ ਲੱਗਦਾ ਇਹ 2 ml। 4 ਮਹੀਨਿਆਂ ਤੋਂ ਪਲੱਸ ਜਾਨਵਰ ਹੁੰਦਾਗਾ ਤੇ ਉਹਦੇ ਹੀਟ ਆਉਣ ਤੋਂ ਪਹਿਲਾਂ ਇਹ ਜਿਹੜੀ ਬਰਸੱਲਾ ਦੀ ਵੈਕਸੀਨੇਸ਼ਨ ਹੁੰਦੀ ਹੈ ਇਹ ਜ਼ਰੂਰੀ ਹੁੰਦੀ ਹੈ ਪਸ਼ੂ ਵਾਸਤੇ, ਕਿਉਂਕਿ ਜਦੋਂ ਪਸ਼ੂ ਕਈ ਵਾਰੀ ਸੂੰਦਾ ਗਾ ਨਾ ਤਾਂ ਉਦੋਂ ਬਰੂਸੀਲੋਸਿਸ ਦੇ ਚਾਂਸਸ ਵੱਧ ਜਾਂਦੇ ਆ ਤੇ ਉਹਦੇ ਕਰਕੇ ਪਸ਼ੂ ਜਿਹੜਾ ਹੈਗਾ ਆਪਣਾ ਬਿਮਾਰ ਹੋ ਜਾਂਦਾ। ਤੇ ਇਹ ਜਿਹੜੀ ਬਿਮਾਰੀ ਹੈ ਇਹ ਪਸ਼ੂ ਦੇ ਲਈ ਜਾਨਲੇਵਾ ਗੀ ਤੇ ਅੱਗੇ ਆਪਣੇ ਹਿਊਮਨ ਦੇ ਵਿੱਚ ਵੀ ਇਹ ਜਿਹੜੀ ਬਿਮਾਰੀ ਹੈ ਫੈਲ ਜਾਂਦੀ ਆ। ਤਾਂ ਕਰਕੇ ਜਿਹੜੀ ਬਰੂਸੀਲੋਸਿਸ ਜਿਹੜੀ ਹੈਗੀ ਆ ਉਹ ਕਰਨੀ ਬਹੁਤ ਜ਼ਰੂਰੀ ਹੈ ਹਨਾ ਬਾਈ। ਤੇ ਇੱਧਰ ਬਾਈ ਅੱਜ ਆਪ ਹੀ ਲੱਗਿਆ ਪਿਆ ਹੈਗਾ, ਦੋ ਤਿੰਨ ਟਰੀਟਮੈਂਟ ਇਕੱਠੀ ਕਰੀ ਜਾਂਦੇ ਆ ਇਹ ਅੱਜ। ਤੇ ਇੱਕ ਤਾਂ ਇੱਧਰੋਂ ਸ਼ਿਫਟਿੰਗ ਕਰੀ ਜਾਂਦੇ ਆ, ਆਹ ਵੈੜਾਂ ਜਿਹੜੀਆਂ ਇੱਧਰੋਂ ਕੱਢ ਕੇ ਉੱਧਰ ਕਰੀ ਜਾਂਦੇ ਆ। ਤੇ ਅੱਛਾ ਬਾਈ, ਕਿਹੜਾ ਕਿਹੜਾ ਟਰੀਟਮੈਂਟ ਕਰਦੇ ਹੋ ਅੱਜ?
ਬਰਸੈਲਾ ਦੇ ਤੇ ਆਪਣਾ ਡਿਵਰਮਿੰਗ ਦਾ ਹੀ ਆ।
ਅੱਛਾ, ਨਾਲ ਟੋਕਨ ਪਾਈ ਜਾਂਦੇ ਹਨਾ।
ਨਾਲ ਟੋਕਨ ਵੀ ਪਾਈ ਜਾਂਦੇ। ਟੋਕਨ ਲੇਟ ਹੋ ਗਏ।
ਟੋਕਨ ਲੇਟ ਹੋ ਗਏ?
ਹਾਂ, ਉਹ ਤਾਂ ਯਾਦ ਆ ਸਾਰੀਆਂ ਕਿਹੜੇ ਕਿਹੜੇ ਦੀਆਂ।
ਠੀਕ ਆ, ਊਂ ਸੀਮਨ ਬਾਰੇ ਪਤਾ ਹੈਗਾ?
ਹਾਂ, ਸਾਰੇ ਯਾਦ ਆ।
ਠੀਕ ਆ। ਤੇ ਇਹ ਕਾਹਦੀ ਆ ਬਾਈ?
ਕੇਸ ਕੇੜ ਵਰਲਡ ਵਾਈਡ ਦਾ।
ਵਰਲਡ ਵਾਈਡ ਦਾ, ਇਹ ਵਰਲਡ ਵਾਈਡ ਦੇ ਸੀਮਨ ਦੀ ਵੈੜੀ ਆ ਬਾਈ ਇਹ, ਠੀਕ ਹੈ। ਤੇ ਬਰੂਸੀਲੋਸਿਸ ਤੇ ਨਾਲ ਡਿਵਰਮਿੰਗ ਕਰ ਰਹੇ ਆ ਬਾਈ ਹੋਰੀ, ਗੋਲੀ ਦੇ ਰਹੇ ਆ ਡਿਵਰਮਿੰਗ ਦੀ ਤੇ ਨਾਲ ਨਾਲ ਟੋਕਨ ਪਾ ਰਿਹਾ, ਕਿਉਂਕਿ ਟੋਕਨ ਦਾ ਆਪਾਂ ਨੂੰ ਸੁੱਖ ਰਹਿੰਦਾ ਹੈਗਾ ਕਿ ਪਸ਼ੂ ਯਾਦ ਰਹਿ ਜਾਂਦਾ ਵੀ ਇਹ ਕਿਹੜੇ ਦਾ ਹੈਗਾ ਹਨਾ। ਆਪਣੀ ਕਾਪੀ ਤੇ ਡਾਇਰੀ ਤੇ ਨੋਟ ਹੋ ਜਾਂਦੇ ਹੁੰਦੇ ਆ ਇਹ, ਫਿਰ ਅੱਗੇ ਐਂ ਪਤਾ ਲੱਗਦਾ ਰਹਿੰਦਾ ਕਿਹੜਾ ਸੀਮਨ ਲੱਗਿਆ, ਕੀ ਗੱਲਬਾਤ ਆ ਹਨਾ। ਸੋ ਇਹ ਜਿਹੜੀਆਂ ਬਈ ਵੈਕਸੀਨੇਸ਼ਨ ਨੇ, ਜਿਵੇਂ ਵੱਡੇ ਫਾਰਮ ਵਾਲੇ ਭਰਾ ਆਪਣੇ ਅਕਸਰ ਇਹਨਾਂ ਨੂੰ ਤਾਂ ਪਤਾ ਹੀ ਆ, ਨੌਲੇਜ ਆ ਇਹ ਚੀਜ਼ਾਂ ਬਾਰੇ, ਕਰਦੇ ਰਹਿੰਦੇ ਆ। ਤੇ ਜਿਹੜੇ ਆਪਣੇ ਕੋਈ 4-5 ਪਸ਼ੂਆਂ ਵਾਲੇ ਆ, 10 ਪਸ਼ੂਆਂ ਵਾਲੇ ਆ, ਜਿਨ੍ਹਾਂ ਨੇ ਅੱਗੇ ਜਾ ਕੇ ਬਰੀਡ ਤੇ ਕੰਮ ਕਰਨਾਗਾ, ਤੇ ਉਹ ਵੀ ਇਹ ਜ਼ਰੂਰ ਕਰਿਆ ਕਰਨ, ਕਿਉਂਕਿ ਇਹ ਬਹੁਤ ਜ਼ਰੂਰੀ ਚੀਜ਼ ਹੈ। ਕਿਉਂਕਿ ਜੇ ਇੱਕ ਵਾਰੀ ਵੀ ਇਹ ਬਿਮਾਰੀ ਫੈਲ ਜਾਂਦੀ ਹੈ ਪਸ਼ੂ 'ਚ ਤਾਂ ਨੁਕਸਾਨ ਆਪਣੇ ਕਾਫੀ ਜ਼ਿਆਦਾ ਹੋ ਜਾਂਦੇ ਆ। ਸੋ ਵੈਕਸੀਨੇਸ਼ਨ ਆ ਜਿਹੜੀ ਉਹ ਟਾਈਮ ਟੂ ਟਾਈਮ ਆ ਜਿਹੜੀ ਉਹ ਹੋਣੀ ਚਾਹੀਦੀ ਆ। ਇਹ 2 ml ਬਾਈ ਵੈਕਸੀਨੇਸ਼ਨ ਲੱਗਦੀ ਆ। ਤੇ ਇਸ ਤੋਂ ਬਾਅਦ ਬਾਈ ਆ ਮੈਂ ਤੁਹਾਨੂੰ ਦਿਖਾਉਣਾ, ਟੀਕਾ ਦਿਖਾਉਣਾ, ਆਜੋ ਇਹ ਕਿਹੜਾ ਹੈਗਾ ਬਾਈ ਜਿਹੜਾ ਲਾ ਰਿਹਾ ਹੈਗਾ।
ਆਹ ਗਾ ਬਾਈ ਕੋਈ ਇਹ ਟੀਕਾ, ਆਹ ਦੇਖ ਲਓ, ਇਹ ਚੀਜ਼ ਆ। ਇਹ ਬਾਈ ਕਹਿੰਦਾ ਵੀ ਇਹ ਵੈਕਸੀਨੇਸ਼ਨ ਬਹੁਤ ਵਧੀਆ ਚੀਜ਼ ਆ, ਲਾਉਣੀ ਚਾਹੀਦੀ ਆ, ਹਨਾ। ਸਾਰੀਆਂ ਵੈਕਸੀਨੇਸ਼ਨਾਂ ਜਿੰਨੀਆਂ ਵੀ ਹੁੰਦੀਆਂ ਨੇ ਆਪਾਂ ਨੂੰ ਐਨੀਮਲ ਦੀਆਂ ਕਰਵਾਉਣੀਆਂ ਹੀ ਚਾਹੀਦੀਆਂ ਨੇ, ਤਾਂ ਕਿ ਆਪਾਂ ਨੂੰ ਜਿਹੜੀਆਂ ਫਾਰਮ ਦੇ ਵਿੱਚ ਇਹ ਦਿੱਕਤਾਂ ਨਾ ਆਉਣ। ਸੋ ਅੱਜ ਇਹ ਵੱਛੀ ਉਧਰ ਹੁਣ ਸ਼ਿਫਟ ਕਰਨਗੇ। ਗੱਲ ਕਰਦੀ ਚੱਕਰ ਕੀ ਪੈਂਦਾ ਨਾ ਬਾਈ, ਫਾਰਮ ਦਾ ਸਿਸਟਮ ਇਹ ਹੁੰਦਾਗਾ ਕਿ ਨਾ ਇਹਨਾਂ ਦੇ ਰੱਸਾ ਨਹੀਂ ਪਾਇਆ ਹੁੰਦਾ ਛੋਟੀਆਂ ਦੇ। ਜਿਵੇਂ ਹੁਣ ਆਪ ਅਕਸਰ ਹੀ ਆਪਾਂ ਘਰਾਂ ਦੇ ਵਿੱਚ ਤਾਂ ਇਹਨਾਂ ਨੂੰ ਬੰਨ੍ਹ ਕੇ ਰੱਖ ਲੈਂਦੇ ਹੁੰਦੇ ਆ, ਪਰ ਇਹਨਾਂ ਦੇ ਰੱਸਾ ਨਹੀਂ ਪਾਇਆ ਹੁੰਦਾਗਾ, ਤਾਂ ਕਰਕੇ ਫਿਰ ਇਹ ਜਦੋਂ ਰੱਸਾ ਪੈਂਦਾ ਨਾ ਫਿਰ ਬਹੁਤ ਅਲਕਤ ਮੰਨਦੀਆਂ ਨੇ। ਤੇ ਇੱਧਰ ਬਾਈ ਸਾਈਲੇਜ ਬਾਈ ਉਹਨਾਂ ਨੇ ਪਾਇਆ ਗਾ, ਕਾਫੀ ਦੋ ਪਿੱਟ ਪਾਏ ਆ ਵੱਡੇ ਬਾਈ। ਸੋ ਕਿਹੜੇ ਕਿਹੜੇ ਭਰਾ ਬਾਈ ਇਹ ਜਿਹੜੀ ਵੈਕਸੀਨੇਸ਼ਨ ਕਰਦੇ ਆ ਆਪਣੇ ਪਸ਼ੂਆਂ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।